ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿਸਾਨੀ ਸੰਘਰਸ਼ ਦੇ ਵਿੱਚ ਮੋਰਚਾ ਚੱਲ ਰਿਹਾ ਵਾ, ਉਹਦੇ ਵਿੱਚ ਸਰਦਾਰ ਗੁਰਦੇਵ ਸਿੰਘ ਜੋ ਸਾਡੇ ਪੱਤਰਕਾਰ ਪੰਜਾਬੀ ਗੱਲਬਾਤ ਦਾ ਜੋ ਚੈਨਲ ਚਲਾ ਰਹੇ ਆ ਤੇ ਬੜੀਆਂ ਇੱਥੇ ਸੇਵਾਵਾਂ ਉਦੋਂ ਦੀਆਂ ਨਿਭਾ ਰਹੇ ਆ, ਆਪਣਾ 10-11 ਮਹੀਨੇ ਹੋ ਚੱਲੇ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਹੁਣ ਜੋ ਮੋਰਚਾ ਚੱਲ ਰਿਹਾ ਵਾ ਖਨੌਰੀ ਬਾਰਡਰ ਦੇ ਉੱਤੇ, ਪੂਰੇ ਸਿਖਰਾਂ ਦੇ ਉੱਤੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਅੱਜ 22ਵਾਂ ਦਿਨ ਹੋ ਚੱਲਿਆ ਮਰਨ ਵਰਤ ਤੇ ਬੈਠਿਆਂ ਦਾ। ਤੇ ਸੰਘਰਸ਼ ਦੇ ਵਿੱਚ ਜਿਹੜੇ ਬਾਹਰ ਬੈਠੇ ਲੋਕੀ ਪਿੰਡਾਂ ਦੇ ਵਿੱਚ ਆ, ਉਹਨਾਂ ਨੂੰ ਵੀ ਯੋਗਦਾਨ ਪਾਉਣਾ ਚਾਹੀਦਾ ਵਾ। ਤੇ ਦੂਜੀ ਬੇਨਤੀ ਕਰਨੀ ਆ ਵੀ ਸਵੇਰੇ 18 ਤਰੀਕ ਨੂੰ ਰੇਲ ਰੋਕੋ ਜਿਹੜਾ ਪ੍ਰੋਗਰਾਮ ਆ, ਉਹ ਸਫਲ ਬਣਾਇਆ ਜਾਵੇ। ਪਰਿਵਾਰਾਂ ਸਮੇਤ ਪਿੰਡਾਂ ਦੇ ਵਿੱਚੋਂ ਉੱਠ ਕੇ ਰੇਲਾਂ ਦੇ ਉੱਤੇ ਜਾ ਕੇ ਬਹਿ ਜਾਓ। ਮੋਦੀ ਸਰਕਾਰ ਨੂੰ ਪਤਾ ਲੱਗ ਜੇ ਕਿ ਪੰਜਾਬ ਵਾਲੇ ਇਕੱਠੇ ਆ। ਇਸ ਕਰਕੇ ਜਿੰਨਾ ਵੀ ਆਪਾਂ ਵੱਧ ਚੜ੍ਹ ਕੇ ਸੰਗਤ ਜਾਊਗੀ, ਓਨਾ ਹੀ ਮੋਦੀ ਸਰਕਾਰ ਦੇ ਉੱਤੇ ਦਬਾਅ ਪਊਗਾ ਮੰਗਾਂ ਮੰਨਣ ਦਾ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬਹੁਤ ਕਮਜ਼ੋਰ ਹੋ ਚੁੱਕੀ ਆ। ਤੇ ਇਸ ਕਰਕੇ ਸੰਗਤਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚਣ, ਪਹੁੰਚ ਕੇ ਤੇ ਡੱਲੇਵਾਲ ਦਾ ਹੌਸਲਾ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਇੱਕ ਬੇਨਤੀ ਕੀਤੀ ਜਾਂਦੀ ਆ, ਜੋ ਖਨੌਰੀ ਬਾਰਡਰ ਤੇ ਮੋਰਚਾ ਚੱਲ ਰਿਹਾ ਵਾ, ਉਹਦੇ ਵਿੱਚ ਲੰਗਰ ਜੋ ਆਪਣੀ ਜਥੇਬੰਦੀ ਲੰਗਰ ਬਹੁਤ ਵੱਡੇ ਪੱਧਰ ਤੇ ਚਲਾ ਰਹੀ ਆ, ਉਹਦੇ ਵਿੱਚ ਰਸਦਾਂ ਦੀ ਬਹੁਤ ਲੋੜ ਆ, ਜਿੱਦਾਂ ਖੰਡ, ਪੱਤੀ, ਆਪਣਾ ਪਰਚੂਨ ਦਾ ਸੌਦਾ, ਜਿੱਦਾਂ ਗੰਢੇ, ਜਿਹੜਾ ਵੀ ਸੌਦਾ ਆਪਣਾ ਲੰਗਰ ਦੇ ਵਿੱਚ ਪੈਂਦਾ ਵਾ, ਉਹ ਵੱਧ ਚੜ੍ਹ ਕੇ ਆਪਣਾ ਲੰਗਰ ਦੇ ਵਿੱਚ ਸੇਵਾ ਲੈ ਕੇ ਆਓ, ਕਿਉਂਕਿ ਲੰਗਰ 24 ਘੰਟੇ ਨੂੰ ਚੱਲ ਰਿਹਾ ਵਾ, ਬਹੁਤ ਵੱਡੀ ਪੱਧਰ ਤੇ ਚੱਲ ਰਿਹਾ, ਸੰਗਤ ਬਹੁਤ ਆ ਰਹੀ ਖਨੌਰੀ ਬਾਰਡਰ ਦੇ ਉੱਤੇ। ਸੋ ਇਸ ਕਰਕੇ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ, ਅੰਮ੍ਰਿਤਸਰ ਜ਼ਿਲ੍ਹੇ ਦੀ ਟੀਮ ਨੂੰ, ਹੋਰ ਵੀ ਵੀਰ ਭਰਾਵਾਂ ਨੂੰ ਜਿਹੜੇ ਗੱਲ ਸੁਣਦੇ ਹੋਣਗੇ, ਰਸਦਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚਾਓ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦਾ ਕਰਕੇ ਸੰਗਤ ਬਹੁਤ ਉੱਥੇ ਪਹੁੰਚ ਰਹੀ ਆ। ਮੋਰਚਾ ਪੂਰਾ ਹੁਣ ਸਿਖਰ ਦੇ ਉੱਤੇ ਆ, ਸਾਥ ਦਿਓ। ਧੰਨਵਾਦ।